ਹਾਂ ਤਾਂ ਪਿਆਰੇ ਬੱਚਿਓ, ਆਪਾਂ ਹੁਣ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ 7.5 ਦੇ ਉੱਤੇ ਆ ਗਏ ਬੇਟਾ। ਕਹਿੰਦਾ ਆਪਣੇ ਆਲੇ ਦੁਆਲੇ ਦੀਆਂ ਹੇਠ ਲਿਖੀਆਂ ਆਕ੍ਰਿਤੀਆਂ ਦੀ ਇੱਕ ਉਦਾਹਰਣ ਦਿਓ। ਘਣਾਵ। ਘਣਾਵ ਬੇਟਾ ਤੁਸੀਂ ਬੂਟਾਂ ਵਾਲਾ ਡੱਬਾ ਦੇਖਿਆ ਹੋਊਗਾ, ਠੀਕ ਹੈ। ਤਾਂ ਬੂਟਾਂ ਵਾਲਾ ਡੱਬਾ ਬੇਟਾ ਤੁਸੀਂ ਦੇਖਿਆ ਹੋਊ, ਇਸ ਤਰ੍ਹਾਂ ਦਾ ਹੁੰਦਾ। ਤੁਸੀਂ ਜਦੋਂ ਅਭਿਆਸ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ। ਇਸ ਤਰ੍ਹਾਂ ਬੇਟਾ ਅਸੀਂ ਬਣਾ ਵੀ ਸਕਦੇ ਹਾਂ ਬੂਟਾਂ ਦਾ ਡੱਬਾ। ਬੂਟ ਲਿਆਂਦੇ ਆ ਨਾ ਤੁਸੀਂ ਕਈ ਵਾਰੀ, ਜਾਂ ਸਕੂਲੋਂ ਬੂਟ ਮਿਲਦੇ ਆ ਤੁਹਾਨੂੰ, ਤਾਂ ਆਹ ਬੂਟਾਂ ਦਾ ਡੱਬਾ ਹੁੰਦਾ ਇਸ ਤਰ੍ਹਾਂ ਦਾ, ਠੀਕ ਹੈ। ਇਹਦੇ ਅਸੀਂ ਇੱਥੇ ਉਦਾਹਰਣ, ਸਿਰਫ ਇੱਕ ਉਦਾਹਰਣ ਹੀ ਦੇਣੀ ਆ। ਬੂਟਾਂ ਦਾ ਡੱਬਾ, ਠੀਕ ਹੈ ਬੇਟਾ। ਅੱਗੇ ਬੇਟਾ ਆ ਗਿਆ 2 ਨੰਬਰ ਤੇ ਘਣ ਦੀ, ਕਹਿੰਦਾ ਇੱਕ ਉਦਾਹਰਣ ਦਿਓ। ਤਾਂ ਬੇਟਾ ਲੂਡੋ ਦੀ ਗੀਟੀ ਦੇਖੀ ਹੋਣੀ ਆ ਤੁਸੀਂ, ਜਿਹਦੇ ਉੱਤੇ 6 ਤੱਕ ਹੁੰਦੇ ਆ ਹੈ ਨਾ ਪੁਆਇੰਟ। ਤਾਂ ਅਸੀਂ ਕੀ ਕਹਿ ਸਕਦੇ ਹਾਂ, ਆਹ ਲੂਡੋ ਦੀ ਗੀਟੀ ਹੈ, ਇਹ ਜਿਹੜੀ ਲੂਡੋ ਦੀ ਗੀਟੀ, ਲੂਡੋ ਦਾ ਮਣਕਾ, ਠੀਕ ਹੈ। ਘਣਾਵ ਦੇ ਵਿੱਚ ਬੂਟਾਂ ਦਾ ਡੱਬਾ, ਜਾਂ ਬੇਟਾ ਜਿਹੜੇ ਕਮਰੇ ਦੇ ਵਿੱਚ ਤੁਸੀਂ ਬੈਠੇ ਆ ਉਹ ਵੀ ਘਣਾਵ ਆਕਾਰ ਹੀ ਹੁੰਦਾ, ਲੰਬਾਈ ਚੌੜਾਈ ਤੇ ਉਚਾਈ ਹੁੰਦੀ ਆ ਉਹਦੀ ਆ, ਠੀਕ ਹੈ। ਤਾਂ ਘਣ ਦੇ ਲਈ ਲੂਡੋ ਦਾ ਮਣਕਾ ਜਿਹੜਾ ਸਾਰੇ ਪਾਸੇ ਇੱਕੋ ਜਿਹੇ ਹੁੰਦੇ, 6 ਤੱਕ ਹੁੰਦੇ ਆ ਨਾ ਨੰਬਰ, ਇਹਦਾ ਮਤਲਬ 6 ਸਤਾਵਾਂ ਹੁੰਦੀਆਂ ਇਹਦੀਆਂ। ਜਿਹੜੇ ਕਮਰੇ 'ਚ ਬੇਟਾ ਤੁਸੀਂ ਬੈਠੇ ਹੋਏ ਆ ਇਹਦੀਆਂ ਵੀ 6 ਸਤਾਵਾਂ ਆ, 4 ਤਾਂ ਕੰਧਾਂ ਹੋ ਗਈਆਂ ਇਹਦੀਆਂ, ਇੱਕ ਫਰਸ਼ ਤੇ ਇੱਕ ਪੰਜਵੀਂ ਫਰਸ਼ ਤੇ ਛੇਵੀਂ ਛੱਤ ਹੋ ਗਈ, ਠੀਕ ਹੈ। ਅੱਗੇ ਬੇਟਾ ਸ਼ੰਕੂ। ਤਾਂ ਬੇਟਾ ਅਨਾਰ ਦੇਖਿਆ ਤੁਸੀਂ, ਅਨਾਰ ਪਟਾਕਿਆਂ ਵਾਲਾ, ਦੀਵਾਲੀ ਦਾ ਅਨਾਰ ਦੇਖਿਆ ਆ, ਠੀਕ ਆ। ਉਹ ਦੀਵਾਲੀ ਵਾਲਾ ਜਿਹੜਾ ਪਟਾਕਾ ਅਨਾਰ ਹੁੰਦਾ ਉਹ ਸ਼ੰਕੂ ਸ਼ੇਪ ਦਾ ਹੁੰਦਾ ਆ, ਇਸ ਤਰ੍ਹਾਂ ਹੁੰਦਾ ਨਾ ਅਨਾਰ ਪੁੱਤ, ਥੱਲੇ ਗੋਲ ਹੁੰਦਾ ਆ, ਠੀਕ ਆ, ਠੋਸ ਹੁੰਦਾ ਆ ਉਹ। ਤਾਂ ਇਸ ਕਰਕੇ ਦੀਵਾਲੀ ਦਾ ਅਨਾਰ। ਸਿਲੰਡਰ ਬੇਟਾ ਰਸੋਈ ਵਾਲਾ ਸਿਲੰਡਰ ਆ, ਜੇ ਉਹਦਾ ਉੱਪਰਲਾ ਪੋਰਸ਼ਨ ਛੋਟਾ ਜਿਹਾ ਲਾ ਦਈਏ ਤਾਂ ਉਹ ਜਿਹੜਾ ਹੈਗਾ ਆ ਰਸੋਈ ਵਾਲਾ ਸਿਲੰਡਰ, ਸਿਲੰਡਰ ਦੀ ਉਦਾਹਰਣ ਆ, ਰਸੋਈ ਦਾ ਸਿਲੰਡਰ, ਉੱਪਰਲਾ ਪੋਰਸ਼ਨ ਲਾ ਕੇ ਪੁੱਤ, ਠੀਕ ਹੈ। ਸਿਲੰਡਰ ਅਸਲ ਦੇ ਵਿੱਚ ਇਸ ਤਰ੍ਹਾਂ ਦੀ ਸ਼ੇਪ ਦਾ ਹੁੰਦਾ ਹੈ, ਠੀਕ ਹੈ ਬੇਟਾ। ਉੱਪਰਲੀ ਡੂਡਣੀਆਂ ਜਿਹੀਆਂ ਕੱਟ ਦੋ ਤੇ ਉਹ ਸਿਲੰਡਰ ਬਣ ਜਾਂਦਾ। ਅੱਗੇ ਬੇਟਾ ਆ ਗਿਆ ਸਵਾਲ ਨੰਬਰ 2, ਕਹਿੰਦਾ ਹੇਠ ਦਿੱਤੀਆਂ ਵਿੱਚੋਂ ਕਿਹੜੇ ਘਣ ਬਣਾ ਸਕਦੇ ਹਨ? ਬੇਟਾ, ਘਣ ਦੀ ਲੰਬਾਈ, ਚੌੜਾਈ ਤੇ ਉਚਾਈ ਇੱਕੋ ਜਿਹੀ ਹੁੰਦੀ ਹੈ, ਮਤਲਬ 6 ਇੱਕੋ ਜਿਹੇ ਬਾਕਸ ਹੋਣ, ਲੰਬਾਈ ਚੌੜਾਈ ਬਰਾਬਰ ਹੋਵੇ ਤਾਂ ਉਹਦੇ ਤੋਂ ਘਣ ਬਣ ਸਕਦਾ। ਤੇ ਕਾਗਜ਼ ਦੇ ਟੁਕੜੇ ਤੇ ਇਹਨਾਂ ਨੂੰ ਬਣਾਓ ਤੇ ਆਪਣਾ ਉੱਤਰ ਲੱਭੋ। ਤਾਂ ਬੇਟਾ, ਇਹ ਦੇਖੋ, 1 2 3 4 5 6, 6 ਇੱਕੋ ਜਿਹੇ ਘਰ ਹੈਗੇ ਆ ਲੰਬਾਈ ਚੌੜਾਈ ਵਾਲੇ, ਇਹਦੇ ਤੋਂ ਅਸੀਂ ਘਣ ਬਣਾ ਸਕਦੇ ਹਾਂ। ਠੀਕ ਹੈ, ਤੁਹਾਨੂੰ ਦੱਸ ਦਿੱਤਾ ਸੀ। ਇਸ ਤਰ੍ਹਾਂ ਕਰਕੇ ਜਦੋਂ ਤੁਸੀਂ ਬਣਾਓਗੇ ਤੇ ਆਹ ਸ਼ੇਪ ਆ ਜਿਹੜੀ ਬਣ ਜਾਣੀ ਲੂਡੋ ਦੇ ਗੀਟੇ ਵਾਂਗੂ। ਠੀਕ ਹੈ ਬੇਟਾ, ਤਾਂ ਘਣ ਦਾ ਆਹ ਵੀ ਦੇਖੋ, 1 2 3 4 5 ਤੇ 6, ਇਹਦਾ ਵੀ ਘਣ ਬਣ ਸਕਦਾ ਆ। ਠੀਕ ਹੈ, 1 2 3 4 5 6, ਇਹ ਵੀ 6 ਇੱਕੋ ਜਿਹੇ ਆ, ਇਹਦਾ ਵੀ ਘਣ ਬਣ ਸਕਦਾ ਆ। ਤਾਂ ਅੱਗੇ ਬੇਟਾ 1 2 3 4 5 6, ਠੀਕ ਹੈ, ਤਾਂ ਇਹਦਾ ਵੀ ਘਣ ਬਣ ਸਕਦਾ ਕਿਉਂਕਿ 6 ਘਰ ਇੱਕੋ ਜਿਹੇ ਹੈਗੇ ਆ। ਠੀਕ ਹੈ, ਆਹ ਬੇਟਾ 1 2 3 4 5, ਇਹਦਾ ਘਣ ਨਹੀਂ ਬਣ ਸਕਦਾ। ਠੀਕ ਹੈ, ਖੁੱਲੇ ਮੂੰਹ ਵਾਲਾ ਡੱਬਾ ਤਾਂ ਬਣ ਜੂਗਾ ਪਰ ਘਣ ਨਹੀਂ ਬਣੂਗਾ, ਇਹ ਨਹੀਂ ਬਣੂਗਾ। ਤਾਂ ਆਹ 1 2 3 4 5 ਤੇ 6, ਇਹਦਾ ਵੀ ਘਣ ਬਣ ਸਕਦਾ ਹੈ। ਠੀਕ ਹੈ, ਅੱਗੇ ਬੇਟਾ 1 2 3 4 5 6 7 8, ਇਹ 8 ਆ ਗਏ, ਇਹਦਾ ਘਣ ਆ ਜਿਹੜਾ ਨਹੀਂ ਬਣ ਸਕਦਾ ਕਿਉਂਕਿ 6 ਹੀ ਇੱਕੋ ਜਿਹੀਆਂ ਚੀਜ਼ਾਂ ਚਾਹੀਦੀਆਂ ਘਣ ਬਣਾਉਣ ਦੇ ਲਈ। ਠੀਕ ਹੈ, ਜਿਵੇਂ ਲੂਡੋ ਦੇ ਮਣਕੇ ਦੇ ਸਾਰੇ ਸਾਈਡਾਂ ਬਰਾਬਰ ਹੁੰਦੀਆਂ ਆ। 1 2 3 4 5, ਇਹਦਾ ਵੀ ਘਣ ਨਹੀਂ ਬਣ ਸਕਦਾ, ਖੁੱਲੇ ਮੂੰਹ ਵਾਲਾ ਡੱਬਾ ਬਣ ਸਕਦਾ ਹੈ। ਠੀਕ ਹੈ ਬੇਟਾ, ਅੱਗੇ ਜਦੋਂ ਅਗਲੇ ਚੈਪਟਰ ਕਰਾਂਗੇ ਤੁਹਾਨੂੰ ਕਲੀਅਰ ਹੋ ਜਾਊਗਾ। ਅੱਗੇ 3 ਨੰਬਰ ਹੈ, ਕਹਿੰਦਾ ਹੇਠ ਲਿਖੇ ਜਾਲਾਂ ਤੋਂ ਕਿਹੜੀਆਂ ਆਕ੍ਰਿਤੀਆਂ ਬਣਦੀਆਂ ਹਨ? ਤਾਂ ਬੇਟਾ 1 2 3 4 5 6, ਇਹਦੇ ਤੋਂ ਕੀ ਬਣੂਗਾ? ਘਣ। ਕੀ ਬਣ ਜੂਗਾ? ਘਣ ਬਣ ਜੂਗਾ। ਆ ਬੇਟਾ 1 2 3 4, 4 ਇੱਕੋ ਜਿਹੀਆਂ ਬੂਟਾਂ ਦਾ ਡੱਬਾ ਜਿਹੜਾ ਹੈਗਾ ਉਹ ਘਣਾਵ ਆਕਾਰ ਦਾ ਹੁੰਦਾ, ਸਾਈਡਾਂ ਤੋਂ ਲੰਬੇ ਹੁੰਦੇ ਨਾ ਤੇ ਸਾਈਡ ਤੋਂ ਛੋਟਾ ਹੁੰਦਾ ਆ, ਤਾਂ ਉਹਨੂੰ ਕੀ ਕਹਿੰਦੇ ਆ? ਘਣਾਵ। ਬੇਟਾ ਘਬਰਾਉਣਾ ਨਹੀਂ, ਜਿਹੜਾ ਅੱਗੇ ਚੈਪਟਰ ਆਊਗਾ ਉਹਦੇ ਵਿੱਚ ਮੈਂ ਤੁਹਾਨੂੰ ਘਣ, ਘਣਾਵ, ਸ਼ੰਕੂ ਦੇ ਬਾਰੇ ਡਿਟੇਲ ਦੇ ਵਿੱਚ ਦੱਸੂਗਾ। ਠੀਕ ਹੈ, ਸਿਰਫ ਤੁਸੀਂ ਆਹ ਬੇਟਾ ਦੀਵਾਲੀ ਦੇ ਅਨਾਰ ਵਰਗੀ ਆਕ੍ਰਿਤੀ, ਹੇਠਲੇ ਪਾਸੇ ਉਹ ਚੱਕਰ ਹੁੰਦਾ, ਤਾਂ ਇਹਨੂੰ ਕੀ ਕਹਿੰਦੇ ਆ? ਸ਼ੰਕੂ। ਇੱਥੋਂ ਕਿਹੜੀ ਆਕ੍ਰਿਤੀ ਬਣੂਗੀ? ਸ਼ੰਕੂ। ਆਹ ਬੇਟਾ ਇਹਦੇ ਤੋਂ ਕੀ ਬਣੂਗਾ? ਬੇਲਣ। ਇੱਥੋਂ ਅਸੀਂ ਗੋਲ ਕਰ ਦਾਂਗੇ, ਆਹ ਵੱਖਰੀ ਸਤ੍ਹਾ ਹੋ ਜੂਗੀ ਇਸ ਤਰ੍ਹਾਂ ਕਰਕੇ। ਇਹ ਕੀ ਬਣ ਗਿਆ? ਬੇਲਣ।
ਮੇਰਾ ਖਿਆਲ ਹੈ ਗੱਲ ਕਲੀਅਰ ਹੋ ਗਈ ਬੇਟਾ। ਤਾਂ ਅੱਗੇ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 3 ਤੇ ਅੱਗੇ ਬੇਟਾ ਸਵਾਲ ਨੰਬਰ 4 ਆ ਗਿਆ। ਕਹਿੰਦਾ ਹੇਠਾਂ ਦਿੱਤੀਆਂ ਆਕ੍ਰਿਤੀਆਂ ਨੂੰ ਜਾਲ ਨਾਲ ਮਿਲਾਓ। ਤਾਂ ਬੇਟਾ ਆਹ ਬੇਲਣ ਦੀ ਆਕ੍ਰਿਤੀ ਹੈ ਜਿਹੜੀ ਐਸ ਪਲੇਨ ਆਕ੍ਰਿਤੀ ਤੋਂ ਬਣੂਗੀ, ਆਪਾਂ ਪਿੱਛੇ ਬਣਾ ਕੇ ਆਏ ਹਾਂ, ਠੀਕ ਹੈ। ਅੱਗੇ ਜਿਹੜਾ ਹੈਗਾ ਬੇਟਾ ਆਹ ਕੀ ਹੈ, ਇਹ 6 ਇੱਕੋ ਜਿਹੇ ਪੁਆਇੰਟ, 1 2 3, 3 ਪਰਲੇ ਪਾਸੇ, 1 2 3 4 5 6, ਆਹ ਘਣ ਆ ਜਿਹੜਾ ਐਸ ਆਕ੍ਰਿਤੀ ਤੋਂ ਬਣੂਗਾ, ਠੀਕ ਹੈ। ਅੱਗੇ ਬੇਟਾ ਆਹ ਕੀ ਹੈ, ਘਣਾਵ। ਆਹ ਜਿਹੜਾ ਲੰਬਾਈ ਚੌੜਾਈ ਅਲੱਗ-ਅਲੱਗ ਹੈ ਨਾ, ਤੇ ਆਹ ਦੇਖੋ ਪਾਸੇ 6 ਹੀ ਆ ਪਰ ਚਾਰ ਪਾਸੇ ਵੱਡੇ ਆ ਬਾਕੀਆਂ ਨਾਲੋਂ, ਤਾਂ ਆਹ ਘਣਾਵ ਇਹਦੇ ਨਾਲ ਬਣੂਗਾ। ਤੇ ਆਹ ਬੇਟਾ ਹੈਗਾ ਸ਼ੰਕੂ, ਸ਼ੰਕੂ ਦੇ ਲਈ ਆਹ ਆਕ੍ਰਿਤੀ ਹੈ, ਇਹਦੇ ਤੋਂ ਸ਼ੰਕੂ ਬਣ ਜੂਗਾ, ਠੀਕ ਹੈ। ਬੇਟਾ ਘਬਰਾਉਣਾ ਨਹੀਂ, ਅੱਗੇ ਆਪਾਂ ਠੋਸ ਬਾਰੇ ਜਿਹੜਾ ਚੈਪਟਰ ਆਊਗਾ ਉਹਦੇ ਵਿੱਚ ਮੈਂ ਘਣ ਘਣਾਵ ਲਿਆ ਕੇ ਤੁਹਾਨੂੰ ਜਿਹੜਾ ਵਿਸ਼ੇਸ਼ ਰੂਪ ਵਿੱਚ ਉਹਨਾਂ ਤੇ ਵੀਡੀਓ ਬਣਾ ਕੇ ਉਹਨਾਂ ਦੇ ਪਾਸੇ ਦਿਖਾ ਕੇ ਤੁਹਾਨੂੰ ਗੱਲ ਕਲੀਅਰ ਕਰ ਦਾਂਗੇ। ਇਹਦੇ ਨਾਲ ਹੀ ਬੇਟਾ ਇਹ ਨੰਬਰੀ ਕੰਪਲੀਟ ਹੋ ਗਈ। ਅਗਲੀ ਅਭਿਆਸ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।